ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਆਪਾਂ ਨੂੰ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆਪਣਾ ਇਹ ਨਿਊ ਚੈਨਲ ਆ, ਪੁਰਾਣਾ ਚੈਨਲ ਆਪਣਾ ਸੀਗਾ ਰਾੜਾ ਸਾਹਿਬ ਬੁਟੀਕ ਹਾਊਸ, ਉਹਦੇ ਤੇ ਹੁਣ ਆਪਾਂ ਕੰਮ ਨਹੀਂ ਕਰਦੇ ਹੈਗੇ, ਕਿਉਂਕਿ ਆਪਾਂ ਨੂੰ ਇਹਦੇ ਤੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ। ਦਿਲੋਂ ਧੰਨਵਾਦ ਭੈਣਾਂ ਦਾ ਕਰਦੇ ਹਾਂ। ਬਹੁਤ ਜ਼ਿਆਦਾ ਭੈਣਾਂ ਆਪਣੇ ਨਾਲ ਇਸ ਚੈਨਲ ਤੋਂ ਜੁੜ ਚੁੱਕੀਆਂ ਨੇ। ਜਿਹੜੀ ਆਪਾਂ ਵੀਡੀਓ ਲਾਉਂਦੇ ਹੁੰਦੇ ਆ, ਨਾਲ ਦੀ ਨਾਲ ਆਪਣਾ ਸਟਾਕ ਕਲੀਅਰ ਵੀ ਹੋ ਰਿਹਾ ਹੈਗਾ। ਦੁਬਾਰਾ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਇੱਕ ਆਪਾਂ ਤੁਹਾਨੂੰ ਕਨਫਰਮ ਕਰ ਦਈਏ ਵੀ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਣਾ ਜਿਹੜਾ ਪੇਮੈਂਟ ਦਾ ਮੈਥਡ ਹੈਗਾ, ਉਹ ਹੈਗਾ ਆਨਲਾਈਨ। ਆਨਲਾਈਨ ਪੇਮੈਂਟ ਕਰਕੇ ਤੁਸੀਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਇੱਕ ਭੈਣਾਂ ਨੂੰ ਕਾਫੀ ਜ਼ਿਆਦਾ ਟੈਨਸ਼ਨ ਰਹਿੰਦੀ ਹੈ, ਮੈਨੂੰ ਹਰ ਰੋਜ਼ ਹੀ ਕਈ ਵਾਰੀ ਕਾਲ ਆਉਂਦੀ ਹੈ, ਮੈਸੇਜ ਆਉਂਦੀ ਆ ਵੀ ਸਾਡੇ ਨਾਲ ਕਿਸੇ ਤਰ੍ਹਾਂ ਦਾ ਫਰਾਡ ਨਾ ਹੋ ਜਾਵੇ। ਦੇਖੋ ਜੀ, ਆਪਣਾ ਕੋਈ ਮਕਸਦ ਨਹੀਂ ਹੈਗਾ ਤੁਹਾਡੇ ਨਾਲ ਕੋਈ ਵੀ ਫਰਾਡ ਕਰਨ ਦਾ, ਕਿਉਂਕਿ ਆਪਾਂ ਵੀ ਘਰ ਤੋਂ ਹੀ ਕੰਮ ਕਰਦੇ ਹਾਂ, ਤੁਹਾਡੇ ਵਰਗੇ ਆਪਾਂ ਹੈਗੇ। ਤੁਹਾਡਾ ਵੀ ਮਿਹਨਤ ਦਾ ਪੈਸਾ, ਮੈਂ ਵੀ ਮਿਹਨਤ ਕਰਦੀ ਆਂਗੀ। ਆਪਾਂ ਕਿਸੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਧੋਖਾ ਨਹੀਂ ਕਰਾਂਗੇ। ਜਿੱਦਾਂ ਦਾ ਮੈਂ ਸਟੱਫ ਜਿੱਦਾਂ ਦਾ ਦੱਸੂੰਗੀ ਵੀਡੀਓ ਦੇ ਵਿੱਚ, ਉੱਦਾਂ ਦੇ ਤੁਹਾਡੇ ਤੱਕ ਆਊਗਾ। ਕੋਈ ਕਲਰ ਦੀ ਹੇਰਾਫੇਰੀ ਨਹੀਂ ਕਰਾਂਗੇ, ਕੋਈ ਸਟੱਫ ਦੀ ਹੇਰਾਫੇਰੀ ਨਹੀਂ ਕਰਾਂਗੇ, ਕਿਉਂਕਿ ਆਪਾਂ ਹੇਰਾਫੇਰੀ ਨਹੀਂ ਕਰਨੀ, ਆਪਾਂ ਕੰਮ ਚਲਾਉਣਾ, ਆਪਾਂ ਆਪਣਾ ਕੰਮ ਇੱਥੇ ਹੀ ਰੋਕਣਾ ਨਹੀਂ ਹੈਗਾ। ਜਦੋਂ ਆਪਾਂ ਇੱਕ ਵਾਰੀ ਕਸਟਮਰ ਦਾ ਦਿਲ ਤੋੜ ਦਿੰਦੇ ਹਾਂ, ਮੁੜ ਕੇ ਯਕੀਨ ਕਰਨਾ ਕਸਟਮਰ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਸੂਟ ਆਪਣਾ ਰਹਿਣ ਵਾਲਾ, ਇਹ ਕੁਲੂ ਦਾ ਰਹਿਣ ਵਾਲਾ ਗਾ। ਸਿੰਗਲ ਪੀਸ ਆਪਣੇ ਕੋਲ ਇਹ ਪਿਆ ਗਾ ਸੂਟ, 750 ਇਹਦਾ ਰੇਟ ਰਹਿਣ ਵਾਲਾ ਗਾ। ਸਾਰੇ ਸੂਟ ਸਿੰਗਲ ਸਿੰਗਲ ਹੋਣਗੇ ਆਪਣੇ ਕੋਲੇ, ਤੁਸੀਂ ਸੇਲ ਦਾ ਫਾਇਦਾ ਲੈ ਸਕਦੇ ਹੋ। ਡਿਸਕਾਊਂਟ ਪ੍ਰਾਈਸ ਤੇ ਵਿਦਆਊਟ ਮਾਰਜਨ ਆਪਾਂ ਸੂਟ ਲਾਉਂਦੇ ਹੁੰਦੇ ਆਂਗੇ। ਨਾਲ ਦੀ ਨਾਲ ਜਿਹੜਾ ਆਪਾਂ ਜਿੰਨੀ ਕੁ ਵੀਡੀਓ ਲਾਉਂਦੇ ਹਾਂ, ਨਾਲ ਦੀ ਨਾਲ ਸਟਾਕ ਕਲੀਅਰ ਹੋ ਰਿਹਾ ਹੈਗਾ। ਬਹੁਤ ਵਧੀਆ ਆਪਾਂ ਨੂੰ ਭੈਣਾਂ ਵੱਲੋਂ ਰਿਸਪੌਂਸ ਆ ਰਿਹਾ, ਇਹ ਵੀ ਆਪਾਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂਗੇ। ਇਹਦੇ ਨਾਲ ਜਿਹੜਾ ਸੂਟ ਦੇ ਨਾਲ ਰਹਿਣ ਵਾਲਾ ਸ਼ਾਲ ਵੀ ਨਾਲ ਹੀ ਰਹਿਣ ਵਾਲਾ ਗਾ, ਵਿਦ ਸ਼ਾਲ ਮਿਲੂਗਾ ਤੁਹਾਨੂੰ। ਇਹਦੇ ਮੋਰੀਆਂ ਤੇ ਵੀ ਡਿਜ਼ਾਈਨ ਆ ਜਾਊਗਾ ਇਦਾਂ ਦਾ, ਸ਼ਾਲ ਤੇ ਵੀ ਇਦਾਂ ਦਾ ਡਿਜ਼ਾਈਨ ਆਊਗਾ। ਇਹਦਾ ਜਿਹੜਾ ਸੂਟ ਦਾ ਰੇਟ ਆ, ਉਹ 750 ਰੁਪਈਆ ਰਹਿਣ ਵਾਲਾ ਗਾ। ਸ਼ਿਪਿੰਗ ਚਾਰਜ ਜਿਹੜੇ ਹੋਣਗੇ ਇਹਦੇ ਐਕਸਟਰਾ ਹੋਣਗੇ, ਸ਼ਿਪਿੰਗ ਚਾਰਜ ਤੁਹਾਡੇ ਪੈਣਗੇ। 100 ਰੁਪਈਏ ਤੇ ਸ਼ਿਪਿੰਗ ਚਾਰਜ ਪੈਣਾਗਾ, ਕਿਉਂਕਿ ਇਹਦਾ weight ਹੈਗਾ ਜਿਹੜਾ ਕਾਫੀ ਜ਼ਿਆਦਾ ਗਾ। Weight ਦੇ ਅਕੋਰਡਿੰਗ ਆਪਾਂ ਸ਼ਿਪਿੰਗ ਚਾਰਜ ਲੈਂਦੇ ਹੁੰਦੇ ਆਂਗੇ। ਇਹ ਸੀ ਆਪਣੇ ਕੋਲੇ ਫਸਟ ਕਲਰ ਕੁਲੂ ਦਾ। ਅਗਲੇ ਜਿਹੜੇ ਆਪਾਂ ਦੋ ਪੀਸ ਦਿਖਾਵਾਂਗੇ, ਇਹ ਆਪਾਂ ਦਿਖਾਵਾਂਗੇ ਤੁਹਾਨੂੰ ਰਾਮਟੈਕਸ ਦੇ। ਚੈੱਕ ਵਾਲਾ ਸੂਟ ਆ ਗਿਆ, ਬਹੁਤ ਜ਼ਿਆਦਾ ਵਧੀਆ। ਤੁਸੀਂ ਕਿਸੇ ਪ੍ਰਕਾਰ ਦੇ ਇਹਦੇ ਤੇ ਵਰਕ ਕਰਵਾ ਕੇ, ਹਾਈਲਾਈਟ ਕਰਵਾ ਕੇ ਲੈਣਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਦੇਖ ਸਕਦੇ ਹੋਗੇ ਤੁਸੀਂ, ਆਹ ਵਾਲੀ ਰੱਖੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ। ਸਟੱਫ ਇੰਨਾ ਜ਼ਿਆਦਾ ਵਧੀਆ, ਤੁਹਾਡੀ ਸੋਚ ਤੋਂ ਵਧੀਆ ਹੋਊਗਾ। ਜੇ ਤੁਸੀਂ ਮੈਨੂੰ ਪੇਮੈਂਟ ਪਾਵੋਗੇ, ਸੂਟ ਲੈ ਕੇ ਨਿਰਾਸ਼ ਨਹੀਂ ਹੋਵੋਗੇ ਵੀ ਸਾਨੂੰ ਤੋਂ ਪੇਮੈਂਟ ਜ਼ਿਆਦਾ ਲੈ ਲਈ ਤੇ ਸਾਨੂੰ ਕੂੜਾ ਕਰਕਟ ਹੀ ਭੇਜਤਾ। ਇੱਦਾਂ ਆਪਾਂ ਕੁਛ ਨਹੀਂ ਕਰਾਂਗੇ। ਇੰਨਾ ਜ਼ਿਆਦਾ ਵਧੀਆ ਸੌਫਟ ਸਟੱਫ ਆ, ਕੁਆਲਿਟੀ ਦਾ ਸਟੱਫ ਆ, ਸਾਰੀ ਕੰਨੀ ਤੇ ਮੋਹਰ ਮਿਲੂਗੀ ਤੁਹਾਨੂੰ ਰਾਮਟੈਕਸ ਦੀ, ਬਕਾਇਦਾ ਕਾਪੀ ਨਹੀਂ ਹੈਗੀ, ਓਰੀਜਨਲ ਰਾਮਟੈਕਸ ਆ ਗਈ ਸਾਰੀ। ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਦੇ ਹੁੰਦੇ ਆਂਗੇ। ਇਹਦਾ ਜਿਹੜਾ ਸੂਟ ਦਾ ਰੇਟ ਰਹਿਣ ਵਾਲਾ, ਉਹ ਰਹਿਣ ਵਾਲਾ ਇਸ ਟਾਈਮ ਡਿਸਕਾਊਂਟ ਪ੍ਰਾਈਸ 1100। ਲਾਈਟ ਕਲਰ ਦਾ ਸੂਟ ਆ, ਆਂਟੀਆਂ ਲਈ ਬਹੁਤ ਜ਼ਿਆਦਾ ਬੈਸਟ ਆਗਾ ਕਲਰ ਇਹ ਵਾਲਾ। ਜਿਵੇਂ ਆਪਾਂ ਕਹਿ ਦਿੰਦੇ ਆ ਮੰਮੀਆਂ ਨੇ ਪਾਉਣਾ ਹੋਵੇ ਜਾਂ ਬੀਬੀਆਂ ਨੇ ਪਾਉਣਾ ਹੋਵੇ, ਬਹੁਤ ਜ਼ਿਆਦਾ ਵਧੀਆ ਬੈਸਟ ਨੇ ਇਹ ਵਾਲੇ ਸੂਟ। ਅਗਲਾ ਜਿਹੜਾ ਕਲਰ ਆ, ਇਹ ਵੀ ਰਾਮਟੈਕਸ ਦਾ, ਪਿਓਰ ਰਾਮਟੈਕਸ ਦਾ ਸੂਟ ਆ ਇਹ ਵੀ। ਇਹ ਸੁੱਕੀ ਮਹਿੰਦੀ ਵਾਲਾ ਕਲਰ ਹੈਗਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਨਾਲ ਦੇ ਸੂਟ ਆਪਾਂ ਨੇ ਵਰਕ ਕਰਾ ਕੇ ਸੇਲ ਕੀਤੇ ਨੇ। ਬਹੁਤ ਜ਼ਿਆਦਾ ਵਧੀਆ ਸੋਹਣੇ ਸੂਟ ਨੇ। ਇਹਦੇ ਨਾਲ ਵੀ ਰੱਖੀ ਹੋਈ ਆ ਪਲੇਨ ਬਾਟਮ, ਪਲੇਨ ਬਾਟਮ ਰੱਖੀ ਹੋਈ ਆ ਇਹਦੇ ਨਾਲ ਵੀ, ਦੇਖ ਸਕਦੇ ਹੋਗੇ ਤੁਸੀਂ, ਬਹੁਤ ਜ਼ਿਆਦਾ ਵਧੀਆ। ਇਹਦਾ ਵੀ ਜਿਹੜਾ ਸੂਟ ਦਾ ਰੇਟ ਆ 1100 ਰਹਿਣ ਵਾਲਾ, ਸ਼ਿਪਿੰਗ ਚਾਰਜ ਤੁਹਾਡੇ ਐਕਸਟਰਾ ਲੱਗਣਗੇ। ਅਗਲਾ ਜਿਹੜਾ ਸੂਟ ਆ ਗਿਆ, ਇਹ ਆਪਣਾ ਆ ਗਿਆ ਪਿਓਰ ਪਸਮੀਨੇ ਤੇ, ਪਿਓਰ ਪਸਮੀਨੇ ਤੇ ਸੂਟ ਰਹਿਣ ਵਾਲਾ ਗਾ। ਕੁਆਲਿਟੀ ਇੰਨੀ ਜ਼ਿਆਦਾ ਬੈਸਟ ਆ ਗਈ, ਬਹੁਤ ਜ਼ਿਆਦਾ ਵਧੀਆ। ਆਪਾਂ ਬਹੁਤ ਜ਼ਿਆਦਾ ਸੂਟ ਇਹਦੇ ਨਾਲ ਦੀ ਸੇਲ ਕਰ ਚੁੱਕੇ ਆਂਗੇ। ਇਹ ਜਿਹੜਾ ਪਸਮੀਨਾ ਗਾ, ਇਹ ਰੂਬੀ ਦਾ ਰਹਿਣ ਵਾਲਾ ਗਾ। ਬਕਾਇਦਾ ਤੁਹਾਨੂੰ ਪਿਓਰ ਓਰੀਜਨਲ ਮਿਲੂਗਾ। ਬਕਾਇਦਾ ਤੁਹਾਨੂੰ ਆਪਾਂ ਡਾਟ ਦਿਖਾਵਾਂਗੇ ਇਹਦੇ ਵੀ ਇਹ ਓਰੀਜਨਲ ਹੈਗਾ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਮਸਲੀਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਬਹੁਤ ਜ਼ਿਆਦਾ ਵਧੀਆ ਹਾਈ ਫਾਈ ਕਲੈਕਸ਼ਨ ਆਗੀ ਇਹ। ਓਰੀਜਨਲ ਸੂਟ ਨੇ, ਕੋਈ ਕਾਪੀ 'ਚ ਨਹੀਂ ਆਪਾਂ ਤੁਹਾਨੂੰ ਦਵਾਂਗੇ, ਜੋ ਕਹਾਂਗੇ ਉਹੀ ਮਿਲੂਗਾ। ਤੁਸੀਂ ਟੈਨਸ਼ਨ ਫ੍ਰੀ ਸਾਨੂੰ ਆਰਡਰ ਕਰ ਸਕਦੇ ਹੋ ਤੇ ਸਾਡੇ ਨਾਲ ਜੁੜ ਸਕਦੇ ਹੋਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਰਾਣੀ ਸ਼ੇਡ ਦਾ। ਇਹਦਾ ਜਿਹੜਾ ਆਹ ਸੂਟਾਂ ਦਾ ਜਿਹੜਾ ਰੇਟ ਉਹ ਦੋਨਾਂ ਸੂਟਾਂ ਦਾ ਅਲੱਗ-ਅਲੱਗ ਪ੍ਰਿੰਟ ਹੈਗਾ, ਕੱਪੜਾ ਸੇਮ ਹੈਗਾ, ਰੂਬੀ ਦਾ ਪਸਮੀਨਾ ਹੈਗਾ, ਇਹ ਸ਼ਿਮਰ ਪਸਮੀਨਾ ਨਹੀਂ ਹੈਗਾ, ਸਿੰਪਲ ਪਸਮੀਨਾ ਗਾ ਇਹ, ਪਰ ਕਲੈਕਸ਼ਨ ਬਹੁਤ ਜ਼ਿਆਦਾ ਵਧੀਆ। ਇਹਨਾਂ ਦਾ ਰੇਟ 1350 ਰੁਪਏ ਰਹਿਣ ਵਾਲਾ ਗਾ। ਇਹਦੀ ਆਹ ਵਾਲੀ ਡਿਜ਼ਾਈਨਿੰਗ ਆ ਤੇ ਮਸਲੀਨ ਦਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਚੈਨਲ ਤੇ ਨਵੇਂ ਆਏ ਹੋ, ਦੁਬਾਰਾ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਵਰਗੇ ਹੋਰ ਭੈਣਾਂ ਵੀ ਆਪਣੇ ਨਾਲ ਜੁੜ ਸਕਣ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਣ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਇੱਕ ਵਾਰੀ ਫੇਰ ਰਿਕੁਐਸਟ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।